ਸਹੀ ਜਾਣਕਾਰੀ ਲੈਣੀ ਹੈ, ਉਹ ਰਸਤੇ ਨਹੀਂ ਪੈਣ ਦੇਣੀ।
ਹਾਂ।
ਫਿਰ ਪਤਾ ਕੀ ਕਰਨਗੀਆਂ? ਇੰਨਾ ਕੁ ਕੂੜਾ ਪਾਇਆ ਬੱਠਲ 'ਚ।
ਹਾਂ।
ਚੱਕ।
ਆ ਪਿਆ ਬਾਈ ਦਾ ਖੇਤ, ਵਿਹਲੇ ਹੀ ਲੱਗਦਾ।
ਹੋਰ ਕਿਵੇਂ ਆ?
ਵਧੀਆ ਵਧੀਆ।
ਹੋਰ ਸੁਣਾ।
ਵਧੀਆ, ਖੇਤਾਂ 'ਚ ਹੀ ਰਿਹਾ ਕਰ ਸਾਰਾ ਦਿਨ।
ਖੇਤਾਂ 'ਚ ਹੀ ਰਹਿੰਦੇ ਆ।
ਹੋਰ ਹੁਣ ਵੀਡੀਓ ਵਧੀਆ ਚੱਲਦੀ ਐ?
ਖੇਤ ਵੀਡੀਓ ਟੌਪ, ਖੇਤਾਂ 'ਚ ਤਾਂ ਬਾਈ ਨਜ਼ਾਰਾ। ਹੋਰ ਸੁਣਾ, ਆ ਗਿਆ ਸੀ ਏਡੀ ਚੋਂ?
ਹਾਂ ਹਾਂ, ਕੱਲ ਹੀ ਆਇਆ ਸੀ।
ਅੱਛਾ ਅੱਛਾ।
ਹਾਂ, ਵਧੀਆ ਚੱਲੀ ਜਾਂਦਾ ਕੰਮ, ਓਕੇ ਆ।
ਵਧੀਆ ਚੱਲੀ ਜਾਂਦਾ ਕੰਮ?
ਵਧੀਆ ਵਧੀਆ।
ਅੱਛਾ ਅੱਛਾ।
ਹਾਂ, ਚਾਰ ਪੰਜ ਬੰਦੇ ਹੈਗੇ ਆ ਅਸੀਂ।
ਅੱਛਾ।
ਹਾਂ।
ਸੀਆਈਡੀ ਅਫਸਰ?
ਹਾਂ, ਸੀਆਈਡੀ ਅਫਸਰ।
ਅੱਛਾ।
ਹਾਂ, ਚਾਰ ਪੰਜ ਬੰਦੇ ਹੈਗੇ ਆ।
ਅੱਛਾ ਅੱਛਾ ਅੱਛਾ। ਤੇ ਪਿੰਡਾਂ ਦਾ ਸਾਡਾ ਬ- ਵੱਖਰੀ ਹਿਸਾਬ ਹੁੰਦਾ, ਫਿਰ ਤੁਸੀਂ ਤਾਂ ਉਹੀ ਤੁਰੇ ਫਿਰਦੇ ਹੋ।
ਉਵੇਂ ਕਿ ਤੁਰੇ ਫਿਰਦੇ ਆ, ਦੇਖ ਪਹਿਲਾਂ ਤਾਂ ਅਸੀਂ ਚਾਰ ਪੰਜ ਬੰਦੇ ਆ, ਕਈ ਵਾਰੀ ਕੋਈ ਬੋਡੀ ਮਿਲ ਜੇ, ਉਹਦਾ ਪਤਾ ਕਰਦੇ ਆ ਵੀ ਕਿਹਨੇ ਵੱਢਿਆ ਜਾਂ ਕੁਛ ਕਰਿਆ ਹੈ। ਜੇ ਸਾਨੂੰ ਆਪ ਨੂੰ ਨਾ ਪਤਾ ਲੱਗੇ, ਸਾਡੇ ਕੁੱਤੇ ਵੀ ਰੱਖੇ ਹੋਏ ਆ, ਉਹ ਵੀ ਸੁੰਘ ਕੇ ਪਤਾ ਕਰ ਲੈਂਦੇ ਨੇ। ਲੈ ਹੱਥ ਜੋੜ ਗਿਆ।
ਸਾਡੇ ਪਿੰਡਾਂ 'ਚ ਜਿਹੜਾ ਪਿੰਡਾਂ 'ਚ ਸਿਸਟਮ, ਤੇਰੇ ਕੁੱਤਿਆਂ ਨਾਲੋਂ ਕਿਤੇ ਵੱਧ ਕੇ ਹੈ ਕਿ ਤੇਰੇ ਮੁਲਾਜ਼ਮਾਂ ਨਾਲੋਂ।
ਹਾਂ, ਕੁੱਤੇ ਕਿਤੇ ਵੱਧ ਗਏ ਕਿਵੇਂ?
ਆਹ ਦੇਖ।
ਹਾਂ।
ਮੇਰੀ ਗੱਲ ਸੁਣ।
ਹੂੰ।
ਇਹ ਸਾਡੇ ਗੱਡੀ ਦਾ ਸੈਲਫ ਵੱਜ ਜੂ।
ਹਾਂ।
ਮੰਨ ਲਾ ਵੀ ਮੈਂ ਇਸ ਗੱਡੀ ਸਟਾਰਟ ਕਰ ਲਈ।
ਹਾਂ।
ਉਹਦੀ ਭੈਣ ਦਣੇ ਦੀ ਕੋਈ ਨਾ ਕੋਈ ਗਵਾਂਢਣ ਆ ਕੇ ਬਾਹਰ ਮੂੰਹ ਦੀ ਟੱਪ ਜਾਂਦੀ ਹੈ, ਗਏ ਕਿੱਧਰ ਨੇ?
ਅੱਛਾ।
ਤੇ ਪੁੱਛਣਗੀਆਂ ਆ ਕੇ, ਤੁਹਾਡੇ ਵਾਲੇ ਕਿੱਧਰ ਗਏ ਨੇ ਅੱਜ ਗੱਡੀ ਜੀ ਲੈ ਕੇ?
ਹੂੰ।
ਉਹ ਤਾਂ ਭਾਈ ਆਨੰਦਗੜ੍ਹ ਗਏ ਨੇ ਦਵਾਈ ਜੀ ਲੈਣ।
ਅੱਛਾ।
ਹੂੰ ਗੱਡੀ ਦਾ ਕੋੜਾ ਝਨੀਰ ਨੂੰ ਗਈ ਹੈਗੀ। ਤੂੰ ਆਨੰਦਗੜ੍ਹ ਬਣਾਈ ਜਾਨੀ ਹੈ।
ਇੰਨਾ ਪਤਾ ਇੰਨਾ ਪਤਾ ਲਾ ਲੈਂਦੀ।
ਹਾਂ, ਤੇ ਉਹ ਬੰਦੇ ਨੂੰ ਸੌ ਕੰਮ ਜਾਣਾ ਹੁੰਦਾ ਕਬੀਲਦਾਰੀ ਦੇ।
ਹਾਂ।
ਫਿਰ ਆਖਣਗੀਆਂ ਤੇ ਗੱਡੀ ਤਾਂ ਝਨੀਰ ਨੂੰ ਗਈ ਹੈ ਦਵਾਈ, ਹਾਂ ਹਾਂ ਦਵਾਈ ਲੈਣ ਗਏ ਨੇ। ਦਵਾਈ ਲੈਣ ਵੀ ਗਏ ਨੇ, ਵੀਰਵਾਰ ਹੈ, ਬਾਬੇ ਦੇ ਗਏ ਨੇ।
ਹਾਂ, ਬਾਬੇ ਦੇ ਗਏ ਹੋਣਗੇ।
ਐਵੇਂ ਭੈਣ ਦੇ ਯਾਰ ਦੀਆਂ ਬੈਠੀਆਂ ਟਿਊਸ਼ਨ ਲਾਈ ਜਾਂਦੀਆਂ। ਰਹੀ ਗੱਲ ਕੁੱਤਿਆਂ ਦੀ,
ਆਏ ਸਾਡੇ ਕੈਮਰੇ ਵੀ ਲੱਗੇ ਨੇ ਫਿਰ।
ਤੇਰੇ ਕੈਮਰਿਆਂ ਨਾਲੋਂ ਤਾਂ ਸਾਡੇ ਕੈਮਰੇ ਵਾਲੇ ਫਾਸਟ ਚੱਲਦੇ ਨੇ।
ਕੈਮਰੇ ਕਿਵੇਂ ਤੁਹਾਡੇ ਕਿਵੇਂ?
ਸਾਡੇ ਗਵਾਂਢ 'ਚ ਬੁੜੀਆਂ ਇਹ ਮੰਨ ਲਾ ਵੀ ਇਹੋ ਜਿਹੀਆਂ ਹੁੰਦੀਆਂ ਨੇ ਪਿੰਡਾਂ 'ਚ।
ਹਾਂ।
ਸਾਰੇ ਪਿੰਡਾਂ 'ਚ ਹੀ ਹੁੰਦੀਆਂ, ਇਕੱਲੇ ਸਾਡੇ 'ਚ ਨਹੀਂ।
ਹਾਂ।
ਜੇ ਮੰਨ ਕੇ ਚੱਲ ਸਹੀ ਜਾਣਕਾਰੀ ਲੈਣੀ ਹੈ, ਉਹ ਰਸਤੇ ਨਹੀਂ ਪੈਣ ਦੇਣੀ।
ਹਾਂ,
ਫਿਰ ਪਤਾ ਕੀ ਕਰਨਗੀਆਂ? ਇੰਨਾ ਕੁ ਕੂੜਾ ਪਾਇਆ ਬੱਠਲ 'ਚ, ਚੱਕਿਆ, ਸਿੱਟ ਗਿਆ।
ਹਾਂ, ਹਾਂ, ਨਿਗਾਹ।
ਕਈ ਵਾਰੀ ਤਾਂ ਭੈਣ ਕਢਾਵੇ ਦੀਆਂ ਦ- ਜਿਹੜਾ ਇਹਨੇ ਕਰਿਆ ਹੁੰਦਾ ਕੁੱਤੇ ਦੇ ਗੰਦਾ, ਉਹਦੇ ਤਿਲਕ ਜਾਂਦੀਆਂ ਨੇ।
ਥੱਲੇ ਦੇਖਦੀਆਂ ਨਹੀਂ।
ਕਾਂ ਕਈ ਵਾਰੀ ਨਲੀ 'ਚ ਵੜ ਜਾਂਦੀਆਂ ਨੇ, ਚੱਕਦੀਆਂ ਚੱਕਦੀਆਂ ਮੂੰਹ ਕੁੜੇ ਕੀ ਕਰੀ ਜਾਂਦੀ ਐ।
ਵੀ ਕੂੜਾ ਤਾਂ ਉਹੀ ਲੈ ਜਾਂਦੀਆਂ ਦੇਖਣ ਦੇ ਮਾਰੀ।
ਕੂੜਾ ਤਾਂ ਖਸਮਾ, ਕੂੜਾ ਦਾ ਸੌ ਗ੍ਰਾਮ ਹੁੰਦਾ, ਬੱਠਲ ਤੋਂ ਤਿੰਨ ਕਿਲੋ ਦਾ ਸਿਰ ਤੇ ਚੱਕੀ ਫਿਰਦੀਆਂ ਨੇ।
ਝਾਕਦੇ ਵੀ ਹੋਣਗੀਆਂ ਫਿਰ ਤਾਂ।
ਹਾਂ, ਹੁਣ ਤੂੰ ਮੈਨੂੰ ਐਂ ਦੱਸ, ਵੀ ਤੇਰੇ ਕੈਮਰੇ ਸਹੀ ਨੇ ਜਾਂ ਤੇਰੇ ਕੁੱਤੇ ਸਹੀ ਨੇ ਕਿ ਸਾਡੇ ਪਿੰਡ ਵਾਲੀਆਂ ਬੁੜੀਆਂ ਸਹੀ ਨੇ।
ਸਾਡੇ ਕੰਨੇ ਤਾਂ ਕੈਮਰੇ ਸਹੀ ਨੇ।
ਨਾ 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 ਨਾ, ਕੈਮਰੇ ਤੇਰੇ ਸਟਿੱਲ ਪਾ ਦੇਣਗੇ, ਇਹ ਨਹੀਂ ਪਾਉਂਦੀਆਂ, ਭਾਵੇਂ ਉਹਦੀ ਪੰਜ ਕਿਲੋ ਦਾ ਬੱਠਲ ਇਹਨਾਂ ਦੇ ਸਿਰ ਤੇ ਹੋਵੇ।
ਕਿਉਂ? ਹਾਂ।
ਗਾਂ ਦੀਆਂ ਪੁੱਛੀ ਜਾਣ ਵੀ ਫਲਾਨੇ ਦੀ ਨੂੰਹ ਕਿੱਧਰ ਗਈ ਏ, ਤੁਸੀਂ ਟਿੰਡੀਆਂ ਲੈਣੀਆਂ, ਕਿੱਧਰ ਗਈ ਏ, ਕਿੱਧਰ ਮਰਜ਼ੀ ਜਾਵੇ ਅਗਲਾ ਉਹਦੀ ਕਬੀਲਦਾਰੀ ਦੇ ਕੰਮ ਨੇ।
ਇੰਨਾ ਪਤਾ ਕਰ ਲੈਣਗੇ ਨੇ।
ਹਾਂ, ਮੁੰਡੇ ਨਾਲ ਤਾਂ ਭੋਰਾ ਨਹੀਂ ਬਣਦੀ, ਸਾਰਾ ਦਿਨ ਤਾਂ ਗਲ ਪਈ ਜਾਂਦੀ ਆ ਉਹਦੇ ਲਈ।
ਆ ਵੀ ਪਤਾ ਹੈ।
ਤੁਸੀਂ ਭੈਣ ਦੇ ਖਸਮ ਤੋਂ ਲੈਣਾ ਕੀ ਹੈ?
ਉਹਦਾ ਪਿੰਡ ਦੀ ਲੜਾਈ ਵੀ ਪਤਾ ਹੋਊ ਕੱਲੇ ਕੱਲੇ ਘਰ ਦੀ ਨਾ।
ਹਾਂ, ਮੈਂ ਆਖਿਆ ਬਾਹਲਾ ਵੀ ਛੱਡ ਪਰੇ, ਇਹ ਤਾਂ ਪਿੱਛੇ ਵੀ ਵਿਆਹੀ ਹੋਈ ਸੀ।
ਇੰਨਾ ਵੀ ਪਤਾ ਲੱਗ।
ਉਹੀ ਕਹਿ ਦਿੰਦੀਆਂ ਭਾਵੇਂ ਦੀ ਨਾ ਹੋਵੇ, ਹੋਰ ਦੇਖ ਲੈ ਲੈ।
ਹਾਂ, ਹੋਰ ਕਹਾਂ ਕਿਵੇਂ?
ਹੈਂ, ਇਹਦਾ ਬੜੇ ਜੱਬ ਖਾਨੇ ਲਾਉਂਦੀਆਂ ਨੇ।
ਹੋਰ ਜੱਬ ਖਾਨੇ ਕੀ ਡਾਤੇ?
ਇਹਦਾ ਲੈ ਆਪਾਂ ਨੂੰ ਸਕੀਰੀ 'ਚ ਨਹੀਂ ਪਤਾ ਹੁੰਦਾ ਵੀ ਕਿਹਦਾ ਕੋਈ, ਆਪਾਂ ਨੂੰ ਤਾਂ ਕੱਲਾ ਆਇਆ ਹੁੰਦਾ, ਆਪਣਾ ਭਾਣਜਾ ਲੱਗਦਾ ਹੈ ਤੇ ਆਪਣੀ ਭਾਣਜੀ ਲੱਗਦੀ ਹੈ, ਆਹ ਸਹੁਰਿਆਂ ਚੋਂ ਲੱਗਦੇ ਆ, ਭਤੀਜੀ ਲੱਗਦੀ ਹੈ।
ਹਾਂ। ਹਾਂ।
ਹੈਂ, ਇਹ ਗਾਹਾਂ ਦੀ ਗਾਹਾਂ ਥੁੰਨੀ ਰੱਖਣਗੀਆਂ ਰੁੱਗ ਵੀ ਫਲਾਨੇ ਇਹਨਾਂ ਦੀ ਕੁੜੀ ਇੱਕ ਵੱਡੇ ਉੱਥੇ ਵਿਆਹੀ ਸੀ, ਪਰ ਮੈਂ ਇੱਕ ਫਲਾਨੇ ਵਿਆਹੀ ਸੀ, ਇੱਕ ਮਾਨਸਾ ਵਿਆਹੀ, ਕਿਤੇ ਖਿਆਲੇ ਵਾਲੀ ਕੁੜੀ ਦਾ ਤਾਂ ਨਹੀਂ ਵੇ ਤੂੰ।
ਹਾਂ।
ਉਹੀ ਬਣਗੇ ਬਣਾਈ ਜਾਣਗੇ ਜੇ ਪਿੰਡ ਦੇ ਪਰਲੇ ਪਾਸੇ ਬਾਜੂ ਮੁੰਡਾ।
ਹਾਂ।
ਮੈਂ ਤੂੰ ਕਿਹਦਾ, ਮੈਂ ਗੁਰਦਿੱਤੇ ਦਾ ਲੱਗਦਾ ਹੈ?
ਅੱਛਾ, ਨਾਂ ਵੀ ਯਾਦ ਰੱਖਦੀ ਆ।
ਹਾਂ ਹਾਂ ਹਾਂ, ਊਂ ਤਾਂ ਮੈਂ ਨਿਗਾਹ ਜੀ ਕਰਾਈ ਆ, ਮੈਨੂੰ ਮਾੜਾ ਮਾੜਾ ਮੜੰਗਾ ਜਿਹਾ ਪੈਂਦਾ ਜਦੋਂ ਤੂੰ ਵਗ ਗਿਆ।
ਹਾਂ।
ਤੈਨੂੰ ਪਤਾ ਕੀ ਆਖਣਗਾ? ਨਹੀਂ ਇਹ ਤਾਂ ਉਹੀ ਐ, ਪੁਲਿਸ ਚੋਂ ਹਟ ਗਿਆ, ਚਿੱਟਾ ਪੀਂਦਾ ਫੜਿਆ ਗਿਆ ਇਹ।
ਅੱਛਾ, ਆ ਚਿੱਟੇ ਦਾ ਵੀ ਪਤਾ ਲੱਗ ਗਿਆ।
ਤੈਨੂੰ ਫਿਰ ਤੈਨੂੰ ਫਿਰ ਐਂ ਕਹਿਣਗੀਆਂ।
ਫੇਰ ਤਾਂ ਕੈਮਰੇ ਫੇਲ ਨੇ।
ਕੈਮਰੇ ਦਾ ਫੇਲ ਨੇ ਬਈ।
ਫਿਰ ਇੱਕ ਅੱਧੀ ਬੁੜੀ ਸਾਨੂੰ ਦੇ ਦੇ।
ਸੋਨੂੰ ਬੁੜੀਆਂ ਨਹੀਂ ਐ ਮਿਲਦੀਆਂ, ਤਾਂ ਪੱਕੀਆਂ ਲਾਈਆਂ ਹੋਈਆਂ ਤਾਂ, ਤੇ ਨਾ ਇਹਨਾਂ ਦੀ ਤਨਖਾਹ ਹੈ, ਨਾ ਇਹਨਾਂ ਦਾ ਐਤਬਾਰ ਹੈ, ਨਾ ਇਹ ਲਾਈਟ ਭੱਜੀ ਤੋਂ ਕਰਨ। ਤੁਹਾਡੇ ਤਾਂ ਕੈਮਰੇ ਲਾਈਟ ਭੱਜੀ ਤੋਂ ਕਰ ਲੈਣਗੇ।
ਹਾਂ, ਉਹ ਤਾਂ ਬੰਦ ਹੋ ਬੰਦ ਹੋ ਜਾਂਦੇ ਆ।
ਫੇਰ ਇਹ ਨਹੀਂ ਹੁੰਦੇ, ਇਹਦਾ ਝੜ ਚ ਵੀ ਨਹੀਂ ਹੁੰਦੇ।
ਉਹ ਮੈਂ ਤਾਂ ਹੀ ਤਾਂ ਕਿਹਾ ਬੁੜੀਆਂ ਸਾਨੂੰ ਦੇ ਦੇ ਇੱਕ ਅੱਧੀ।
ਹਮ, ਇਹ ਨਹੀਂ ਬਈ ਮਿਲਦੀਆਂ, ਇਹ ਤਾਂ ਕਰਮ ਵਾਲਿਆਂ ਨੂੰ ਮਿਲਦੀਆਂ। ਸਾਡੀ ਤਾਂ ਪਿੰਡ 'ਚ ਬਾਈ ਐਂ ਪਰਲੇ ਪਾਸੋਂ ਪਤਾ ਲੱਗ ਜਾਂਦਾ ਵੀ ਕੀ ਗੱਲਬਾਤ ਹੈ।
ਆਹ ਤਾਂ ਫਿਰ ਕੁੱਲ ਮਿਲਾ ਕੇ ਔਖੇ ਹੀ ਐ।
ਇਹਦਾ ਕੁੱਲ ਮਿਲਾ ਕੇ ਬਾਈ ਔਖੀ ਹੈ। ਪਿੰਡ ਵਾਲੇ ਤਾਂ ਪਿੰਡ ਵਾਲੇ ਸੀ ਐਡੀ, ਪਿੰਡ ਵਾਲੇ ਅਫਸਰ ਹੀ ਤਕੜੇ ਨੇ।
ਪਿੰਡ ਵਾਲੇ ਦਾ ਪਿੰਡ ਵਾਲੀ।
ਹਾਂ, ਤੁਹਾਡੇ ਮੁਲਾਜ਼ਮ ਨਹੀਂ ਕੁਛ ਕਰਦੇ ਹੈ।